ਸੀ, ਖੱਡੇ ਬਹੁਤ ਸੀ।
ਖੱਡੇ ਬਹੁਤ ਜ਼ਿਆਦਾ ਸੀਗੇ।
ਹਾਂ, ਗੁਰੂ ਸਾਹਿਬ ਨੂੰ ਆਉਣ ਨੂੰ ਬਹੁਤ ਔਖਾ ਹੈ।
ਅੱਛਾ ਜੀ, ਕਿਹੜਾ ਪਿੰਡ ਆ ਜੀ?
ਪਿੰਡ ਸਾਡਾ ਰਾਮਗੜ੍ਹ।
ਸਿੰਘ ਦੀ ਧਰਤੀ ਆ, ਲੱਖਾਂ ਸੰਗਤਾਂ ਨੇ ਇੱਥੇ ਆਉਣਾ ਹੁੰਦਾ ਵਾ।
ਜੀ। ਜੀ।
ਹਰ ਵਾਰ ਜਿਹੜੀ ਮੰਗ ਸੀ ਦੋ ਕਰੋੜ ਪੈਂਤੀ ਲੱਖ
ਜੀ।
ਦੀ ਲਾਗਤ ਦੇ ਨਾਲ ਅਠਾਰਾਂ ਫੁੱਟੀ ਸੜਕ ਹੈ ਜਿਹੜੀ ਇਹ ਬਣਾਈ।
road ਤੋਂ gurusar ਨੂੰ ਜੋ ਵਾਇਆ gurusar ਤੋਂ ਕੌਂਕਿਆਂ ਨੂੰ ਜੋ ਮੇਨ road ਜਾਂਦਾ ਹੈਗਾ, ਉਸ ਨੂੰ ਦੋ ਕਰੋੜ ਪੈਂਤੀ ਲੱਖ ਦੀ ਲਾਗਤ ਨਾਲ ਬਣਾਇਆ ਗਿਆ ਹੈ। ਅੱਛਾ ਜੀ, ਕਿਹੋ ਜਿਹਾ ਉਪਰਾਲਾ ਹੈਗਾ ਜੀ? ਸੜਕ ਵਧੀਆ ਬਣ ਗਈ ਜੀ, ਕਿਵੇਂ ਲੱਗਦਾ ਹੈਗਾ?
ਬਹੁਤ ਵਧੀਆ ਬਣ ਗਈ ਜੀ, ਬਹੁਤ ਚੰਗਾ ਹੋ ਗਿਆ ਜੀ।
ਅੱਛਾ ਜੀ।
ਅੱਗੇ ਤਾਂ ਜੀ ਬਹੁਤ ਯਾਨੀ ਬੁਰਾ ਹਾਲ ਹੀ ਸੀ।
ਬੁਰਾ ਵਧੀਆ ਬਣੀ ਸੜਕ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ ਵਧੀਆ।
ਕਿੰਨੇ ਟਾਈਮ ਤੋਂ ਖ- ਸੀਗਾ ਜੀ ਮੰਗ ਜੀ ਇਹ?
ਮੰਗ ਤਾਂ ਬਹੁਤ ਟਾਈਮ ਤੋਂ ਚੱਲੀ ਆ ਰਹੀ ਆ, ਕਈ ਸਰਕਾਰਾਂ ਲੰਘੀਆਂ, ਬਣਾਈ ਹੋਈ ਨਹੀਂ ਕਿਸੇ ਨੇ। ਇਹ ਚੌੜੀ ਹੋ ਗਈ ਸੜਕ ਵਧੀਆ।
ਲੁਧਿਆਣਾ ਫਿਰੋਜ਼ਪੁਰ ਮੇਨ road ਤੋਂ gurusar ਨੂੰ ਜੋ ਵਾਇਆ gurusar ਤੋਂ ਕੌਂਕਿਆਂ ਨੂੰ ਜੋ ਮੇਨ road ਜਾਂਦਾ ਹੈਗਾ, ਉਸ ਨੂੰ ਦੋ ਕਰੋੜ ਪੈਂਤੀ ਲੱਖ ਦੀ ਲਾਗਤ ਨਾਲ ਬਣਾਇਆ ਗਿਆ ਹੈਗਾ। ਉਸ ਨੂੰ ਇੱਕ ਨਵਾਂ ਰੂਪ ਦਿੱਤਾ ਗਿਆ ਹੈਗਾ, ਜਿਸ ਦਾ ਉਦਘਾਟਨ ਆਪ ਵਿਧਾਇਕਾ ਸਰਵਜੀਤ ਕੌਰ ਮਾਣੂੰਕੇ ਵੱਲੋਂ ਕੀਤਾ ਗਿਆ। ਮੌਕੇ ਤੋਂ ਮੌਕੇ ਤੇ ਉਹਨਾਂ ਨਾਲ ਪ੍ਰੋਫੈਸਰ ਸੁਖਵਿੰਦਰ ਸਿੰਘ ਤੇ ਨਾਲ Karamjit Singh, chairman market committee Athur, ਅਤੇ ਹੋਰ ਵੀ ਨਾਲ ਜੋ ਆਪ ਸੀਨੀਅਰ ਆਗੂ ਸੀਗੇ ਉਹ ਵੀ ਮੌਜੂਦ ਸੀ ਤੇ ਪਿੰਡ ਦੇ ਲੋਕ ਵੀ ਸੀ। ਅਸੀਂ ਮੌਕੇ ਦੀ ਜੋ ਅਸੀਂ ਤਸਵੀਰਾਂ ਕੀਤੀਆਂ ਹੈਗੀਆਂ, ਅਸੀਂ ਮੌਕੇ ਤੇ ਜਾ ਕੇ ਅੱਜ ਕਵਰ ਵੀ ਕਰਕੇ ਆਏ ਹੈਗੇ ਆ, road ਨੂੰ ਦੇਖ ਕੇ ਆਏ ਹੈਗੇ ਆ ਤੇ ਲੋਕਾਂ ਦੇ ਉਹਦੇ ਵਿੱਚ ਵਿਊ ਵਿਊ ਵੀ ਲਏ ਹੈਗੇ ਆ ਵੀ ਲੋਕ ਇਸ road ਬਾਰੇ ਸਾਨੂੰ ਕੀ ਜਾਣਕਾਰੀ ਦਿੱਤੀ ਹੈ, ਵੀ ਕਿਵੇਂ ਉਹਨਾਂ ਨੂੰ ਲੱਗਿਆ ਵੀ ਵਧੀਆ road ਬਣੀ ਹੈਗੀ ਆ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਤਰਸੇਮ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
gurusar ਕਾਉਂਕੇ ਜੀ।
ਅੱਛਾ ਜੀ, ਕਿਹੋ ਜਿਹਾ ਉਪਰਾਲਾ ਹੈਗਾ ਜੀ?
ਹਾਂਜੀ।
ਸੜਕ ਵਧੀਆ ਬਣ ਗਈ ਜੀ, ਕਿਵੇਂ ਲੱਗਦਾ ਹੈਗਾ?
ਬਹੁਤ ਵਧੀਆ ਬਣ ਗਈ ਜੀ, ਬਹੁਤ ਚੰਗਾ ਹੋ ਗਿਆ ਜੀ।
ਅੱਛਾ ਜੀ।
ਅੱਗੇ ਤਾਂ ਜੀ ਬਹੁਤ ਯਾਨੀ ਬੁਰਾ ਹਾਲ ਹੀ ਸੀ।
ਬੁਰਾ ਹਾਲ ਸੀਗਾ।
ਹਾਂਜੀ, ਅੱਗੇ ਤਾਂ ਲਾਂਘਾ ਵੀ ਯਾਨੀ ਦੋ ਗੱਡੀਆਂ ਤਾਂ ਲੰਘਦੀਆਂ ਨਹੀਂ ਸੀ।
ਠੀਕ ਹੈ।
ਹੁਣ ਤਾਂ ਹੋਰ ਬਾਹਰੋਂ ਵੀ ਸੰਗਤ ਜਿਹੜੀ ਆਉਂਦੀ ਆ ਨਾਨਕਸਰ ਨੂੰ ਜਾਂ gurusar ਨੂੰ, ਆਰਾਮ ਨਾਲ ਆਉਂਦੀ ਆ ਜੀ।
ਜੀ, ਆਰਾਮ ਨਾਲ ਆਉਂਦੀ ਹੈਗੀ ਹੈ ਨਾ।
ਹਾਂਜੀ, ਬਹੁਤ ਵਧੀਆ, ਧੰਨਵਾਦ ਆ ਜੀ ਇਹਦਾ ਗਵਰਨਮੈਂਟ ਦਾ।
ਜੀ।
ਹਾਂਜੀ ਹਾਂਜੀ।
ਕਿਵੇਂ ਦਾ ਲੱਗਦਾ ਹੈਗਾ, ਵਧੀਆ ਮਟੀਰੀਅਲ ਪਾਇਆ ਜੀ?
ਹਾਂ, ਬਹੁਤ ਵਧੀਆ ਮਾਲ ਪਾਇਆ।
ਮਾਲ ਵਧੀਆ ਪਾਇਆ।
ਹਾਂ, ਬਹੁਤ ਵਧੀਆ, ਐਨ ਮਲਾਈ ਵਰਗੀ ਬਣ ਗਈ।
ਜੀ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਸੜਕ ਚੌੜੀ ਵੀ ਹੋਈ ਲੱਗਦੀ ਹੈ ਤੁਹਾਨੂੰ?
ਹਾਂਜੀ, ਚੌੜੀ ਹੋਈ ਹੈ ਜੀ। ਅੱਗੇ ਤਾਂ ਬਹੁਤ ਯਾਨੀ ਘੱਟ ਸੀ, ਹੁਣ ਤਾਂ ਬਹੁਤ ਚੌੜੀ ਹੋ ਗਈ।
ਮਤਲਬ ਪਹਿਲਾਂ ਸਿੰਗਲ ਸੀ, ਹੁਣ ਤਾਂ ਡਬਲ ਹੋ ਗਿਆ ਨਾ।
ਡਬਲ ਹੋ ਗਈ, ਹਾਂਜੀ ਹਾਂਜੀ।
ਦੋ ਵਹੀਕਲ ਵਧੀਆ ਲੰਘ ਸਕਦੇ ਹੈਗੇ ਆ।
ਆਰਾਮ ਨਾਲ ਲੰਘਦੇ ਆ ਜੀ, ਵੱਡੀਆਂ ਗੱਡੀਆਂ ਵੀ ਆਰਾਮ ਨਾਲ ਲੰਘਦੀਆਂ ਦੋਨੇ।
ਕਿਹੋ ਜਿਹਾ ਉਪਰਾਲਾ ਲੱਗਦਾ ਜੀ ਆਮ ਆਦਮੀ ਪਾਰਟੀ ਦਾ ਜੀ?
ਯਾਨੀ ਵਧੀਆ ਹੀ ਆ। ਆ ਹਾਂ, ਬਹੁਤ ਵਧੀਆ ਲੱਗਦਾ ਜੀ।
ਵਧੀਆ ਹੈਗਾ। ਚਲੋ।
ਹਾਂ, ਚਲੋ ਐਡੇ ਗੁਰੂ ਘਰਾਂ ਨੂੰ ਗਾਂਹ ਵੀ ਹੁਣ ਦੂਜੀ ਵੀ ਬਣ ਰਹੀ ਆ, Kaunke Kalan ਤੋਂ ਇੱਧਰ ਨੂੰ ਆ ਰਹੀ ਆ, ਤੇ ਯਾਨੀ ਬਹੁਤ ਵਧੀਆ ਚੀਜ਼ ਬਣ ਗਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਹਾਂਜੀ, ਸਵਰਨ ਸਿੰਘ ਜੀ, ਕਿਵੇਂ ਦਾ ਉਪਰਾਲਾ ਲੱਗਿਆ ਹੈਗਾ ਜੀ?
ਸਵਰਨ ਸਿੰਘ।
ਸੜਕ ਬਣੀ ਹੈਗੀ ਹੈ ਜਿਹੜੀ ਜੀ?
ਸੜਕ ਬਣੀ ਬਹੁਤ ਵਧੀਆ ਲੱਗੀ ਪੁੱਤ, ਅੱਗੇ ਬਹੁਤ ਛੋਟੀ ਸੀ, ਖੱਡੇ ਬਹੁਤ ਸੀ।
ਖੱਡੇ ਬਹੁਤ ਜ਼ਿਆਦਾ ਸੀਗੇ।
ਹਾਂ, ਗੁਰੂ ਸਾਹਿਬ ਨੂੰ ਆਉਣ ਨੂੰ ਬਹੁਤ ਔਖਾ ਹੈ।
ਅੱਛਾ ਜੀ, ਕਿਹੜਾ ਪਿੰਡ ਆ ਜੀ?
ਪਿੰਡ ਸਾਡਾ ਰਾਮਗੜ੍ਹ ਹੈ ਜੀ।
ਰਾਮਗੜ੍ਹ ਹੈਗੇ ਆ।
ਹਾਂਜੀ ਹਾਂਜੀ।
ਕਿਹੜਾ gurduara sahib ਆਉਂਦੇ ਆ?
ਸਾਨੂੰ ਜੀ
ਯਾਨੀ ਕਿਹੜੇ gurduara sahib ਆਉਣੇ ਹੈਗੇ ਜਦੋਂ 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 ਵੀ ਆਉਣੇ ਆ?
ਅਸੀਂ ਜੀ ਨਾਨਕਸਰ ਜਾਂ ਇੱਥੇ ਗੁਰੂ ਸਰ ਬਸ।
ਅੱਛਾ, ਗੁਰੂ ਸਾਹਿਬ ਛੇਵੀਂ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਗੁਰਦੁਆਰਾ ਤੋਂ।
ਮੱਸਿਆ ਤੇ ਇੱਥੇ ਉਹਨੇ, ਪੁੰਨਿਆ ਤੇ ਉੱਥੇ। ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਦਾ ਲੱਗਦਾ ਬਾਪੂ ਜੀ ਆਮ ਆਦਮੀ ਪਾਰਟੀ ਦਾ ਕੰਮ ਜੀ?
ਨਹੀਂ, ਕੰਮ ਬਹੁਤ ਵਧੀਆ ਜੀ।
ਕੰਮ ਵਧੀਆ ਜੀ।
ਕੰਮ ਦਾ ਹੁਣ ਤਾਂ ਲਾਈਟ ਨਹੀਂ, ਤਾਰ ਤਾਂ ਮੋਟਰਾਂ ਵਾਲੀ ਨਹੀਂ, ਘਰਾਂ ਵਾਲੀ ਇੱਕ ਬਿੰਦ ਨਹੀਂ ਕਿਤੇ ਗਈ।
ਹਾਂਜੀ
ਨਹੀਂ ਗਰਮੀਆਂ 'ਚ ਮਰ ਜਾਣਾ ਸੀ, ਇਹੀ ਬਣ ਜਾਣੇ ਸੀ ਪੀਪੇ ਖੜੇ।
ਹਾਂਜੀ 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 <laughs> ਸਹੀ, ਬਿਲਕੁਲ ਬਿਲਕੁਲ ਬਿਲਕੁਲ।
ਆਹੋ, ਲਾਈਟ ਨਹੀਂ ਚੱਲਦੀ ਜਿਹੜੀ ਚੀਜ਼, ਫਰਿੱਜਾਂ ਵੀ ਪੀਪੇ ਬਣ ਜਾਣੇ ਸੀ।
ਹਾਂਜੀ ਹਾਂਜੀ।
ਸਾਨੂੰ ਤਾਂ ਚੰਗਾ ਲੱਗਾ ਪੁੱਤ ਕੰਮ ਬਈ, ਐਵੇਂ ਝੂਠ ਮਾਰ।
ਚਲੋ ਠੀਕ ਹੈ ਬਜ਼ੁਰਗੋ, ਠੀਕ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਆ ਜਿਹੜੀ ਸੜਕ ਬਣੀ ਹੈਗੀ ਆ ਮੇਨ road ਤੋਂ gurusar ਤੱਕ, ਅੱਗੇ ਚਲੀ ਗਈ ਕਾਉਂਕੇ ਤੱਕ, ਹੈ ਨਾ, ਇਹ ਕਦੋਂ ਦੀ ਮੰਗ ਸੀਗੀ ਜੀ ਨਗਰ ਵੱਲੋਂ ਜੀ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਬਹੁਤ ਟਾਈਮ ਦੀ ਮੰਗ ਸੀਗੀ ਜੀ।
ਅੱਛਾ ਜੀ,
ਹਾਂਜੀ, ਇਹ ਤਾਂ ਬਣੀ ਨਹੀਂ ਸੀ ਪਹਿਲਾਂ।
ਪਹਿਲਾਂ ਬਣੀ ਨਹੀਂ ਸੀਗੀ। ਕਿੰਨੇ ਕੁ ਟਾਈਮ ਤੋਂ ਲੱਗਦਾ ਹੈਗਾ ਜੀ ਮਤਲਬ ਬਣੀ ਨਹੀਂ ਸੀਗੀ, ਹੁਣ ਇਹ ਬਣ ਗਈ ਹੈ, ਵਧੀਆ ਕੰਮ ਕੀਤਾ ਹੈ
ਹਾਂ, ਸਿੰਗਲ। ਇਹ ਤਾਂ ਹੋ ਗਏ ਵੀਹ ਸਾਲ।
ਇਹ ਸੜਕ ਨੂੰ?
ਹਾਂਜੀ ਹਾਂਜੀ, ਹੁਣ ਹੁਣ ਬਣੀ ਆ ਜੀ।
ਠੀਕ ਆ, ਹੁਣ ਬਣੀ ਆ, ਵਧੀਆ ਹੋ ਗਿਆ ਜੀ।
ਹਾਂ, ਬਹੁਤ ਵਧੀਆ ਜੀ।
ਕਿਹੜਾ ਪਿੰਡ ਆ ਤੁਹਾਡਾ ਜੀ?
ਹਾਂਜੀ, ਵਧੀਆ ਹੋ ਗਿਆ। ਪਿੰਡ gurusar ਹੀ ਆ ਜੀ।
gurusar ਹੈਗਾ ਇਹ।
ਹਾਂਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਜੀ, ਕਿਵੇਂ ਲੱਗਦਾ ਹੈਗਾ ਉਹਨਾਂ ਦਾ ਕੰਮ ਜੀ?
ਉਹਨਾਂ ਦਾ ਕੰਮ ਤਾਂ ਵੈਸਾ ਵੈਸਾ ਹੀ ਲੱਗਦਾ ਜੀ।
ਐਸਾ ਵੈਸਾ ਲੱਗਦਾ ਵਾ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ ਬਣੀ।
ਆ ਸੜਕ ਬਣਾਤੀ, ਵਧੀਆ ਲੱਗਦੀ, ਇਹ ਤਾਂ ਕੰਮ ਵਧੀਆ ਕੀਤਾ। ਜਗਸੀਰ ਜੀ, ਜਿਹੜੀ ਇਹ ਸੜਕ ਬਣੀ ਹੈਗੀ ਆ, ਹੁਣ ਚੌੜੀ ਵੀ ਸੜਕ ਕਰਤੀ ਹੈ, ਕਿਵੇਂ ਦਾ ਹੈਗਾ ਲੱਗਦਾ ਜੀ? ਵਧੀਆ ਜੀ ਕੰਮ ਹੋ ਗਿਆ।
ਹਾਂਜੀ, ਉਹ ਤਾਂ ਵਧੀਆ ਹੋ ਗਿਆ ਜੀ।
ਅੱਛਾ ਜੀ, ਕੋਈ ਘਾਟ ਤਾਂ ਨਹੀਂ ਲੱਗਦੀ?
ਹਾਂਜੀ। ਨਹੀਂ, ਕੋਈ ਘਾਟ ਨਹੀਂ।
ਚੌੜੀ ਵੀ ਹੋ ਗਈ ਸੜਕ ਅੱਗੇ ਨਾਲੋਂ।
ਹਾਂਜੀ, ਅਠਾਰਾਂ ਫੁੱਟੀ ਹੋ ਗਈ ਜੀ।
ਠੀਕ ਹੈ ਜੀ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ ਜੀ, ਆ ਸੜਕ ਬਣੀ ਹੈਗੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਤੇ ਸੜਕ ਦਾ ਕਿਵੇਂ ਲੱਗਦਾ, ਵਧੀਆ ਬਣੀ ਸੜਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਜੀ। ਕਿੰਨੇ ਟਾਈਮ ਤੋਂ ਸੀਗਾ ਜੀ ਮੰਗ ਜੀ ਇਹ?
ਮੰਗ ਤਾਂ ਬਹੁਤ ਟਾਈਮ ਤੋਂ ਚੱਲੀ ਆ ਰਹੀ ਆ, ਕਈ ਸਰਕਾਰਾਂ ਲੰਘੀਆਂ, ਬਣਾਈ ਹੁੰਦੀ ਕਿਸੇ ਨੇ। ਇਹ ਚੌੜੀ ਹੋ ਗਈ ਸੜਕ, ਵਧੀਆ, ਮੈਂ ਤਾਂ ਖੁਸ਼ ਹਾਂ ਪੂਰਾ ਪੂਰਾ।
ਖੁਸ਼ ਹੋ ਜੀ?
ਆਪਾਂ ਕਿਸੇ ਦੀ।
ਵਾਹ ਜੀ, ਬੱਗ ਬਾਗ ਆ।
ਹਾਂਜੀ, ਆਹੀ।
ਕਿਹੜਾ ਪਿੰਡ ਆ ਜੀ? ਅੱਛਾ, gurusar ਹੀ ਆ
ਬਈ ਇਹ ਪੂਰੀਆਂ ਹਲਕੇ ਦੇ ਲੋਕਾਂ ਦੀ ਮੰਗ ਸੀ।
ਜੀ। ਜੀ
ਠੀਕ ਆ, ਬਾਬਾ ਨੰਦ ਸਿੰਘ ਦੀ ਧਰਤੀ ਆ, ਲੱਖਾਂ ਸੰਗਤਾਂ ਨੇ ਇੱਥੇ ਆਉਣਾ ਹੁੰਦਾ ਵਾ ਹਰ ਬਰਸੀ ਦੇ ਉੱਤੇ, ਤੇ ਉਸ ਕਰਕੇ ਇਹ ਜਿਹੜੀ ਮੰਗ ਸੀ ਦੋ ਕਰੋੜ ਪੈਂਤੀ ਲੱਖ
ਜੀ ਜੀ ਜੀ
ਦੀ ਲਾਗਤ ਦੇ ਨਾਲ ਅਠਾਰਾਂ ਫੁੱਟੀ ਸੜਕ ਆ ਜਿਹੜੀ ਇਹ ਬਣਾਈ ਗਈ ਆ।
ਜੀ
ਇੱਕ ਹੋਰ ਮੰਗ ਆ ਬਾਬਾ ਨਾਨਕ ਸਾਹਿਬ ਦੀ ਧਰਤੀ ਤੇ ਕਿ ਉਹ ਜਿਹੜੀ ਸੇਮ ਤੇ ਨਾਲ ਨਾਲ ਜਾਂਦੀ ਆ ਨਾਨਕਸਰ ਨੂੰ, ਉਹ ਵੀ ਪ੍ਰਮਾਤਮਾ ਕਰੇ ਆਪਾਂ ਉਹ ਵੀ ਕੋਸ਼ਿਸ਼ ਕਰਾਂਗੇ ਕਿ ਉਹ ਵੀ ਅਠਾਰਾਂ ਫੁੱਟੀ ਬਣ ਜਾਵੇ, ਤਾਂ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ।
ਜੀ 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 ਜੀ।
gurduara sahib ਆਉਣ ਤੇ। ਤੇ ਨਾਲ ਹੀ ਜਿਹੜੀਆਂ ਹਲਕੇ ਦੀਆਂ ਸੜਕਾਂ ਨੇ।
ਜੀ, ਉਹ ਜਾਣਕਾਰੀ ਸਰ ਵੀ ਜਿਹੜੀ ਜ਼ਿਆਦਾ ਮੰਗ ਹੈਗੀ ਆ, ਚਲੋ ਇਹ ਤਾਂ ਆਪਾਂ ਪੂਰਨ ਹੋ ਗਈ, ਆਪਣੀ ਬਣ ਗਈ ਹੈਗੀ ਆ, ਜ਼ਿਆਦਾ ਜੀ ਕੱਚੇ ਮਲਕ road ਦੀ ਦਿੱਕਤ ਹੈਗੀ ਬਹੁਤ ਜ਼ਿਆਦਾ ਜੀ।
ਹਾਂਜੀ, ਮੈਂ ਉਹੀ ਦੱਸ ਰਿਹਾ ਜੀ, ਕੱਚਾ ਮਲਕ road ਵੈਸੇ ਤਾਂ ਇਹ ਪੈਂਡਿੰਗ ਸੀ ਅਜੇ ਬਣਨ ਵਾਲੀ, ਕਿਉਂਕਿ ਸਾਢੇ ਤਿੰਨ ਸਾਲ ਹੋਏ ਸੀ ਇਸ ਨੂੰ ਬਣੀ ਨੂੰ, ਅਜੇ ਪੈਂਡਿੰਗ ਸੀ ਇਹ, ਪਰ ਫਿਰ ਵੀ ਅਸੀਂ ਜ਼ੋਰ ਲਾ ਕੇ ਐਮਐਲਏ ਸਾਹਿਬ ਵੱਲੋਂ ਪੂਰਾ ਤੇ ਇਹਨੂੰ ਅਸੀਂ ਪਾਸ ਕਰਵਾ ਲਿਆਂਦਾ ਵਾ।
ਹਾਂਜੀ। ਜੀ। ਜੀ ਜੀ।
ਕੱਲ ਨੂੰ ਅਸੀਂ ਇਹਦਾ ਕੰਮ ਸ਼ੁਰੂ ਕਰ ਦੇਵਾਂਗੇ।
ਕੋਈ ਪ੍ਰੋਫੈਸਰ ਸਾਹਿਬ ਹੋਰ ਵੀ ਕੋਈ ਮਤਲਬ ਕੋਈ ਸੜਕ ਦਾ ਕੋਈ ਕੰਮ ਚੱਲ ਇਸ ਤੋਂ ਲਹਿਦਾ ਕੋਈ ਚੱਲਣਾ ਹੈਗਾ ਹੋਰ?
ਬਿਲ ਬਿਲਕੁਲ ਚੱਲ ਰਹੀਆਂ ਨੇ ਜੀ, ਲੀਰਾਂ ਤੋਂ ਸ਼ੇਖ ਦੌਲਤ ਨੂੰ ਚੱਲ ਰਹੀ ਆ।
ਠੀਕ ਹੈ ਜੀ।
ਠੀਕ ਹੈ, ਦਾ ਕੰਮ ਚੱਲ ਰਿਹਾ ਵਾ।
ਠੀਕ ਹੈ ਜੀ।
ਹਾਂਜੀ
ਇੱਕ ਪ੍ਰੋਫੈਸਰ ਜੀ ਸੀਗੀ ਆਪਣੀ ਆਹ ਜਦੋਂ ਆਪਾਂ ਕੌਂਕਿਆਂ ਤੋਂ Jagraon ਨੂੰ ਆਉਂਦੇ ਹੈਗੇ ਜੀ, Kaunke Kalan ਤੋਂ, ਉਹਦੇ ਵਿੱਚ ਕਾਫੀ ਖੱਡੇ ਹੈਗੇ ਜੀ, ਉਹਦੀ ਰਿਪੇਅਰ ਦਾ ਕੁਛ ਹੋ ਜਾਵੇ ਤਾਂ।
ਹਾਂਜੀ, ਉਹ ਵੀ ਉਹ ਵੀ ਰਿਪੇਅਰ ਹੋਏਗੀ ਜੀ।
ਠੀਕ ਆ ਜੀ, ਧੰਨਵਾਦ ਜੀ, ਧੰਨਵਾਦ ਸਰ।
ਹਾਂਜੀ, ਹੋ ਜਾਣਗੇ, ਠੀਕ ਹੈ ਜੀ।
ਦੂਜੀ ਗੱਲ ਜੋ ਵੱਡੀ ਗੱਲ ਹੈਗੀ ਹੈ ਇਸ ਦੇ ਵਿੱਚ ਆਪ ਵਿਧਾਇਕ Sarvjit kaur Manuke ਨੇ ਕਿਹਾ ਹੈਗਾ ਵੀ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ CM Bhagwant Maan ਦਾ ਉਹਨਾਂ ਨੇ ਧੰਨਵਾਦ ਵੀ ਕੀਤਾ ਹੈਗਾ। ਉਹਨਾਂ ਕਿਹਾ ਹੈਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਵਚਨਬੱਧ ਹੈਗੀ ਆ ਅਤੇ ਜੋ ਵੀ ਕੰਮ ਕਾਰਜ ਅਧੂਰੇ ਹੈਗੇ ਆ ਉਸ ਨੂੰ ਆਮ ਆਦਮੀ ਪਾਰਟੀ ਅੱਗੇ ਹੋਰ ਵੀ ਚੰਗਾ ਕਰਨ ਦਾ ਉਪਰਾਲਾ ਕਰਦੀ ਰਹੇਗੀ। ਤੁਸੀਂ ਵੇਖਦੇ ਰਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।